ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਇਆ ਮਹਿੰਦਰਾ ਅਰਜਨ ਛੇ ਸੌ ਪੰਜ ਟਰੈਕਟਰ ਆ ਜੀ, ਮਾਡਲ ਹੈਗਾ ਦੋ ਹਜ਼ਾਰ ਤੇਰਾਂ, ਬੈਕ ਟਾਇਰ ਹੈਗਾ ਟਰੈਕਟਰ ਦੇ ਸੱਤਰ ਪੈਸੇ ਜੇਕੇ ਦੇ, ਤੇ ਜਿਹੜਾ ਸਿਸਟਮ ਵਗੈਰਾ ਜਿੰਨਾ ਤੁਹਾਨੂੰ ਲੱਗਿਆ ਦਿਸੀ ਜਾਂਦਾ, ਸਾਰਾ ਕੁਝ ਵੀਰ ਨੇ ਨਾਲ ਹੀ ਦੇਣਾ। ਤੇ ਮਿੱਤਰੋ, ਕੰਡੀਸ਼ਨ ਦਾ ਪਿਆ ਟਰੈਕਟਰ ਪੂਰਾ ਚੰਗਾ, ਪੰਜਾਬ ਨੰਬਰ ਦੇ ਵਿੱਚ ਆ, ਪੀ ਬੀ ਜ਼ੀਰੋ ਅੱਠ ਮਿੱਤਰੋ ਜਲੰਧਰ ਦਾ ਨੰਬਰ ਆ ਟਰੈਕਟਰ ਦਾ। ਤੇ ਇਹ ਟਰੈਕਟਰ ਖੜਾ ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ ਲੱਗਦਾ ਵੀਰ ਨੂੰ। ਤੇ ਟਰੈਕਟਰ ਪੂਰਾ ਸਮਾਈ ਦੇ ਵਿੱਚ ਰਿਹਾ ਹੋਇਆ ਜੀ। ਅਗਲੇ ਟਾਇਰ ਵੀ ਪੂਰੇ ਸ਼ੌਂਕ ਨਾਲ ਪਾਏ ਹੋਏ ਨੇ, ਗਿਆਰਾਂ ਸੋਲਾਂ ਦੇ ਅਗਲੇ ਟਾਇਰ ਤਾਂ ਜਮਾਂ ਨਵੇਂ ਲੱਗੇ ਹੋਏ ਨੇ। ਘੋੜਾ ਬੰਪਰ ਟਰੈਕਟਰ ਦੇ ਲੱਗਿਆ ਹੋਇਆ, ਜਿਵੇਂ ਕਿ ਇਹ ਅਸੈਸਰੀ ਤੇ ਯਾਰ ਖੁੱਲ੍ਹੇ ਰੁਪਈਏ ਲੱਗੇ ਹੋਏ ਆ ਬਾਈ ਦੇ। ਇੱਧਰਲੇ ਪਾਸੇ ਟਾਇਰ ਚੈੱਕ ਕਰ ਸਕਦੇ ਹੋ, ਗਿਆਰਾਂ ਸੋਲਾਂ ਦੇ ਟਾਇਰ ਟੀ ਗੁੱਡੀ ਵਾਲੇ ਲੱਗੇ ਨੇ। ਤੇ ਟਰੈਕਟਰ ਦੇ ਉੱਤੇ ਜੇ ਆਪਾਂ ਲਾਈਏ ਲੱਖ ਰੁਪਏ ਦਾ ਤਾਂ ਅਗਲਾ ਸਮਾਨ ਸਮਾਨ ਹੀ ਲੱਗਿਆ ਵਾ। ਤੇ ਬਾਈ ਨੇ ਇਹ ਟਰੈਕਟਰ ਦੀ ਡਿਮਾਂਡ ਰੱਖੀ ਹੈ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਰੇਟ ਮਿੱਤਰੋ ਮੌਕੇ ਤੇ ਹੋ ਜਾਊਗਾ। ਪਿੰਡ ਹੈਗਾ ਦੀਨਾ ਸਾਹਿਬ, ਜ਼ਿਲ੍ਹਾ ਮੋਗਾ। ਟਰੈਕਟਰ ਦਾ ਮਾਡਲ ਹੈਗਾ ਤੇਰਾਂ, ਪੰਜਾਬ ਨੰਬਰ ਦੇ ਵਿੱਚ ਆ, ਜਲੰਧਰ ਦਾ ਨੰਬਰ ਆ ਟਰੈਕਟਰ ਦਾ। ਬੈਕ ਟਾਇਰ ਸੱਤਰ ਪੈਸੇ, ਅਗਲੇ ਟਾਇਰ ਜਮਾਂ ਨਵੇਂ ਲੱਗੇ ਵੇ ਆ। ਤੇ ਨੰਬਰ ਸਕਰੀਨ ਦੇ ਉੱਤੇ ਆਪਾਂ ਲਾਤਾ, ਚੱਕ ਕੇ ਲਾ ਲਓ।